ਆਹ DSP ਸਾਹਿਬ ਆ, ਮੈਂ ਇਹਨੂੰ ਕਹੂੰਗਾ ਕਿ ਚੂੜੀਆਂ ਪਾ ਲਾ ਯਾਰ, ਚੂੜੀਆਂ ਪਾ ਲਾ ਇਹਨੂੰ ਕਹੂੰਗਾ ਮੈਂ।
ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਤੁਸੀਂ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ।
ਚੋਣਾਂ ਯਾਰ, ਤੁਸੀਂ ਚੋਣਾਂ ਲੜ ਲਓ, ਆ ਜਾਓ ਮੈਦਾਨ 'ਚ, ਇੰਨਾ ਕਾਹਦਾ ਡਰ ਆ? ਤੇ ਬਦਮਾਸ਼ੀ, ਇਹ ਬਦਮਾਸ਼ੀ ਕਰਨ ਜੋਗੇ ਨਹੀਂ ਗੇ। ਬਦਮਾਸ਼ੀ ਪੁਲਿਸ ਕਰਵਾ ਰਹੀ ਹੈ, ਬਦਮਾਸ਼ੀ DGP ਕਰਵਾ ਰਿਹਾ ਹੈ।
ਨਾਮਜ਼ਦਗੀ ਭਰਨ ਮੌਕੇ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਇਹ ਤਸਵੀਰਾਂ ਨੇ ਤਰਨਤਾਰਨ ਦੇ ਭਿੱਖੀਵਿੰਡ ਦੀਆਂ, ਜਿੱਥੇ ਆਮ ਆਦਮੀ ਪਾਰਟੀ ਸਣੇ ਅਕਾਲੀ ਵਰਕਰ ਆਹਮੋ ਸਾਹਮਣੇ ਹੋਏ ਨੇ। ਦੋਵਾਂ ਦੇ ਵਿੱਚ ਖਿੱਚੋਤਾਣ ਹੋਈ ਹੈ। ਵੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮਾਹੌਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੋਵਾਂ ਨੂੰ ਹਟਾਇਆ ਜਾ ਰਿਹਾ। ਪਰ ਤੁਸੀਂ ਵੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਰਕਰ ਅਕਾਲੀ ਵਰਕਰਾਂ ਦੇ ਨਾਲ ਧੱਕਾ ਮੁੱਕੀ ਹੋਏ ਨੇ। ਤੁਸੀਂ ਵੇਖ ਸਕਦੇ ਹੋ, ਬਲਾਕ ਸੰਮਤੀ ਪ੍ਰੀਸ਼ਦ ਚੋਣਾਂ ਦੇ ਲਈ ਨਾਮਜ਼ਦਗੀਆਂ ਭਰਨ ਦੇ ਲਈ ਪਹੁੰਚੇ ਸੀ ਅਕਾਲੀ ਉਮੀਦਵਾਰ। ਇਸ ਮੌਕੇ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲ ਵੀ ਚੁੱਕੇ ਗਏ ਤੇ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਮੌਜੂਦਾ ਸਰਕਾਰ ਨੂੰ ਘੇਰਿਆ ਗਿਆ ਹੈ।
ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਹਾਂ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ, ਮੁੱਖ ਮੰਤਰੀ ਸਾਹਿਬ ਜਾਪਾਨ ਗਏ ਆ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇੱਥੇ ਇਨਵੈਸਟਰ ਨੂੰ ਸਿਲੈਕਟ ਕਰਨਾ ਹੈ।
ਪਹਿਲੀ ਗੱਲ ਹੈ, ਪਿਛਲੇ 4 ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਤੁਸੀਂ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ।
ਜਿਹੜੇ ਫਾਈਲਾਂ ਜਮ੍ਹਾਂ ਕਰਾਉਣ ਗਏ ਸੀ, ਪਾਰਟੀ ਪ੍ਰਧਾਨ ਵੀ ਆਏ ਸੀ ਤੇ ਗੁੰਡਾਗਰਦੀ ਹੋਈ ਹੈ, ਕੀ ਕਹਿਣਾ ਜੀ ਤੁਹਾਡਾ?
ਤੁਹਾਡੇ ਸਾਹਮਣੇ ਹੀ ਹੈ। ਇਹਦਾ ਹੁਣ ਜਵਾਬ ਮਤਲਬ ਸ਼ਬਦਾਂ ਦੇ ਵਿੱਚ ਤੇ ਮੈਂ ਕੀ ਕਹੂੰਗਾ, ਮੈਂ ਤਾਂ ਦੁਰਲਾਹਨਤ ਕਹਿੰਦਾ ਇਹੋ ਜਿਹੀ ਸਰਕਾਰ ਨੂੰ ਕਿ ਲੋਕਤੰਤਰ ਦਾ ਅਜਿਹੇ ਤਰੀਕੇ ਦੇ ਨਾਲ ਘਾਣ ਕੀਤਾ ਜਾ ਰਿਹਾ ਆ ਤੇ ਦੂਜੇ ਬੰਨੇ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਕਿ ਅਸੀਂ ਸੰਵਿਧਾਨ ਦੀ ਪਾਲਣਾ ਕਰਦੇ ਹਾਂ। ਹਾਂਜੀ, ਤੇ ਸੰਵਿਧਾਨ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਤੇ ਅੱਜ ਚੋਣਾਂ ਯਾਰ, ਤੁਸੀਂ ਚੋਣਾਂ ਲੜ ਲਓ, ਆ ਜਾਓ ਮੈਦਾਨ 'ਚ। ਇੰਨਾ ਕਾਹਦਾ ਡਰ ਆ ਕਿ ਪਤਾ ਕਿ ਵੋਟ ਨਹੀਂ ਪੈਣੀ? ਕਰਤੂਤ ਇਹੋ ਜਿਹੀ ਕੀਤੀ ਹੈ 4 ਸਾਲਾਂ ਦੇ ਵਿੱਚ।
ਤੇ ਬਦਮਾਸ਼ੀ, ਇਹ ਬਦਮਾਸ਼ੀ ਕਰਨ ਜੋਗੇ ਨਹੀਂ ਗੇ। ਬਦਮਾਸ਼ੀ ਪੁਲਿਸ ਕਰਵਾ ਰਹੀ ਹੈ, ਬਦਮਾਸ਼ੀ ਡੀਜੀਪੀ ਕਰਵਾ ਰਿਹਾ ਹੈ, ਕਿਉਂਕਿ ਲਾਲੇ ਕੇਜਰੀਵਾਲ ਨੇ ਫੋਨ ਡੀਜੀਪੀ ਨੂੰ ਕੀਤਾ ਹੈ ਤੇ ਡੀਜੀਪੀ ਦਾ ਆਦੇਸ਼ ਜਿਹੜਾ ਥੱਲੇ ਤੱਕ ਆ। ਪਹਿਲੀ ਤੇ ਗੱਲ ਹੈ ਕਿ ਸਾਰਾ ਦਿਨ ਉੱਥੇ ਪੁਲਿਸ ਰਹੀ ਨਹੀਂ। ਜਦੋਂ ਪਤਾ ਲੱਗਾ ਕਿ ਸਰ ਸੁਖਬੀਰ ਸਿੰਘ ਬਾਦਲ ਆ ਰਹੇ ਆ, ਤੇ ਕੁਦਰਤੀ ਹੈ ਕਿ DSP ਨੂੰ ਆਉਣਾ ਪੈਣਾ ਸੀ। DSP ਨੇ ਜਿਹੜੇ ਇੱਕ ਤਰ੍ਹਾਂ ਦੀ ਗੁੰਡਾਗਰਦੀ ਕਰ ਰਹੇ ਸੀ, ਗੁੰਡੇ ਸੀ ਜਿਹੜੇ, ਉਹਨਾਂ ਨੂੰ ਰੋਕਣ ਦੀ ਥਾਂ ਤੇ ਜੋ ਕੁਛ ਉਹਨੇ ਕੀਤਾ ਆ DSP ਨੇ, ਜਗਵੀਰ ਸਿੰਘ ਨਾਂ ਦਾ, ਮੈਂ ਤਾਂ ਸ਼ਾਇਦ ਪਹਿਲੀ ਵਾਰ ਇਹਨੂੰ ਮਿਲਿਆ। ਹਾਂਜੀ, ਨਿੱਕੀ ਜਿਹੀ ਗੱਲ ਹੋ ਜਾਏ ਤੇ ਲਾਠੀ ਚਾਰਜ ਹੋ ਜਾਂਦੇ ਆ। ਉਹਨੇ ਉਹਨਾਂ ਦੀ ਹਮਾਇਤ ਕੀਤੀ ਹੈ, ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਤੇ ਚਾਰ ਫੋਨ ਸਰ ਸੁਖਬੀਰ ਸਿੰਘ ਬਾਦਲ ਡੀਸੀ ਨੂੰ ਤੇ ਚਾਰ ਫੋਨ ਐਸਐਸਪੀ ਨੂੰ ਕਰ ਚੁੱਕੇ ਸੀ ਕਿ ਮੈਂ ਭਿੱਖੀਵਿੰਡ ਜਾ ਰਿਹਾ, ਤੇ ਉੱਥੇ ਮੈਨੂੰ ਪਤਾ ਲੱਗਾ ਕਿ ਇਹੋ ਜਿਹੀ ਕੋਈ ਪੋਜੀਸ਼ਨ ਬਣੀ ਹੋਈ ਹੈ ਕਿ ਬੰਦਿਆਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਉਹਦੇ ਬਾਵਜੂਦ ਵੀ, ਐਸਐਸਪੀ ਦੇ ਨੋਟਿਸ ਵਿੱਚ ਹੋਣ ਦੇ ਬਾਵਜੂਦ, ਡੀਸੀ ਦੇ ਨੋਟਿਸ ਵਿੱਚ ਹੋਣ ਦੇ ਬਾਵਜੂਦ, ਉੱਥੋਂ ਪੌਣਾ ਘੰਟਾ ਲੱਗਾ ਤਰਨਤਾਰਨ ਤੋਂ ਭਿੱਖੀਵਿੰਡ ਆਉਂਦਿਆਂ। ਇਹਦਾ ਮਤਲਬ ਕਿ ਐਸਐਸਪੀ ਗੋਂਗਲੂਆਂ ਤੋਂ ਮਿੱਟੀ ਝਾੜਦਾ ਹੈ। ਯਾਰ, ਕਿੰਨੇ ਕੁ ਥੱਲੇ ਗਿਰ ਜਾਓਗੇ ਯਾਰ ਤੁਸੀਂ? ਆਈਪੀਐਸ ਜੇ, ਸੰਵਿਧਾਨ ਨੂੰ ਪਾਲਣ ਦੀ, ਕਾਨੂੰਨ ਨੂੰ ਪਾਲਣ ਦੀ, ਕਾਨੂੰਨ ਦੀ ਲਾਗੂ ਕਰਨੀ ਤੁਸੀਂ ਸਹੁੰ ਖਾਧੀ ਹੈ, ਕਿਹੜੇ ਪਾਸੇ ਤੁਰ ਪਏ ਜੀ? ਜੇ ਨਹੀਂ ਤੁਹਾਡੇ ਕੋਲ ਕੁਝ ਹੋ ਸਕਦਾ, ਨਹੀਂ ਤੁਸੀਂ ਕਾਨੂੰਨ ਦੀ ਪਾਲਣਾ ਕਰ ਸਕਦੇ, ਤੇ ਫਿਰ ਚੂੜੀਆਂ ਹੀ ਪਾ ਲਓ। ਚੂੜੀਆਂ ਕੋਈ ਮਾੜੀ ਨਹੀਂ, ਸਾਡੀਆਂ ਬੀਬੀਆਂ ਭੈਣਾਂ ਪਾਉਂਦੀਆਂ ਨੇ, ਪਰ ਜਿਹਦੇ 'ਚ ਡਿਊਟੀ ਨਿਭਾਉਣ ਦੀ ਸਮਰੱਥਾ ਨਾ ਹੋਵੇ ਤੇ ਉਹਨੂੰ ਫਿਰ ਕਹਿੰਦੇ ਹੁੰਦੇ ਕਿ ਤੈਂ ਫਰਜ਼ ਨਹੀਂ ਨਿਭਾਇਆ, ਤੇ ਫਿਰ ਉਹਨੂੰ ਕਹਿੰਦੇ ਹੁੰਦੇ ਚੂੜੀਆਂ ਪਾ ਲਾ। ਅੱਜ ਸਮੁੱਚੇ ਪੰਜਾਬ ਦਾ ਪ੍ਰਸ਼ਾਸਨ ਤੇ ਖਾਸ ਕਰਕੇ ਤਰਨਤਾਰਨ ਦਾ ਪ੍ਰਸ਼ਾਸਨ, ਅੱਜ ਉਹ ਉਹਨਾਂ ਦਾ ਕਿਰਦਾਰ ਸਾਹਮਣੇ ਆਇਆ ਕਿ ਇਹ ਤੋਂ ਵੱਧ ਕਮਜ਼ੋਰ ਨਹੀਂ ਹੋ ਸਕਦਾ, ਇਹ ਤੋਂ ਵੱਧ ਹੱਥ ਚੁੱਕ ਕੇ ਨਹੀਂ ਹੋ ਸਕਦੇ। ਜੋ ਕੁਛ ਇੱਥੇ ਸਾਹਮਣੇ ਆਇਆ ਤੇ ਜਿਸ ਰੂਪ ਚ ਸਰ ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਦੇ ਵਿੱਚ, ਹਾਂਜੀ, ਇੱਕ ਤਰ੍ਹਾਂ ਭਾਵੇਂ ਉਹ ਗੱਡੀ ਦੇ ਵਿੱਚ ਸੀਗੇ, ਉੱਥੇ ਬਦਮਾਸ਼ੀ ਕੀਤੀ ਗਈ, ਜਿਸ ਤਰ੍ਹਾਂ ਉੱਥੇ ਅਕਾਲੀ ਵਰਕਰਾਂ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਤਰ੍ਹਾਂ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਗਿਆ, ਜਿਵੇਂ ਪਿਓ ਦਾ ਰਾਜ ਹੋਵੇ, ਸੰਵਿਧਾਨ ਦਾ ਰਾਜ ਨਹੀਂ, ਜਿਵੇਂ ਪਿਓ ਦਾ ਰਾਜ ਹੋਵੇ, ਤੇ ਮੇਰਾ ਖਿਆਲ ਇਸ ਤਰ੍ਹਾਂ ਤੇ ਤਾਨਾਸ਼ਾਹੀ ਦੇ ਵਿੱਚ ਨਹੀਂ ਸੀ ਹੁੰਦੀ।
ਜਿਹੋ ਜਿਹਾ ਇਹਨਾਂ ਨੇ ਇੱਥੇ ਵਰਤਾਰਾ ਕੀਤਾ ਹੈ। ਇਸ ਕਰਕੇ ਜਿਹੜਾ ਆ ਚੋਣਾਂ ਚਾਣਾ ਇਹ ਐਡੀ ਗੱਲ ਨਹੀਂ ਹੁੰਦੀ। ਨਾ ਵੀ ਲੜੀਆਂ ਜਾਣਗੀਆਂ, ਨਾ ਵੀ ਕਾਗਜ਼ ਭਰਨ ਦਿਓਗੇ, ਪਰ ਲੋਕਾਂ ਦੇ ਜਿਹੜੇ ਫੈਸਲੇ ਆ, ਜਿਹੜੇ ਲੋਕੀ ਮਨ ਬਣਾ ਚੁੱਕੇ ਆ, ਉਹਨੂੰ ਕਿਵੇਂ ਬਦਲ ਦਿਓਗੇ?
DSP.
ਹਾਂਜੀ।
ਆ ਸਾਡੇ ਕੈਂਡੀਡੇਟ।
ਉਹਨਾਂ ਨੂੰ ਕਿਵੇਂ ਬਦਲ ਦਿਓਗੇ? ਆਹ DSP ਸਾਹਿਬ ਆ, ਮੈਂ ਇਹਨੂੰ ਕਹੂੰਗਾ ਕਿ ਚੂੜੀਆਂ ਪਾ ਲਾ ਯਾਰ, ਚੂੜੀਆਂ ਪਾ ਲਾ ਇਹਨੂੰ ਕਹੂੰਗਾ ਮੈਂ।
ਜਿੰਨੇ ਵੀ ਭਰਨੇ ਆਓ, ਮੈਂ ਸਾਰਿਆਂ ਨੂੰ ਅੰਦਰ ਲੈ ਗਿਆ ਵਾਂ।
ਆ ਚਲੋ ਲੈ ਕੇ ਚਲੋ ਵੀ ਉਮੀਦਵਾਰ।
ਚਲੋ ਚਲੋ ਚਲੋ।
ਕੀ ਕਰ ਰਹੇ ਜੇ?
ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਸਬੰਧ ਦੇ ਵਿੱਚ ਕਾਗਜ਼ ਦਾਖਲ ਹੋ ਰਹੇ ਨੇ, ਕੀ ਕਹਿਣਾ ਚਾਹਿਆ ਉਹਦੇ ਬਾਰੇ ਜੀ?
ਵੇਖੋ ਜੀ, ਬੜੇ ਸਾਡੇ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਹੈ ਔਰ ਜਿੰਨੇ ਵੀ ਕੈਂਡੀਡੇਟ ਚਾਹੇ ਬਲਾਕ ਸੰਮਤੀ ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ ਹੋ ਗਏ, ਪਰਮਾਤਮਾ ਦੀ ਬਖਸ਼ਿਸ਼ ਸਦਕਾ ਇੱਕ ਦਿਨ ਦਾ ਸਮਾਂ ਲੱਗਿਆ ਤੇ ਸਾਰੇ ਆਪਾਂ ਡਿਸਾਈਡ ਕਰ ਲਏ ਨੇ। ਔਰ ਅੱਜ ਤੁਸੀਂ ਦੇਖੋ, ਸਾਰੀ ਜਿੰਨੀ ਵੀ ਅਕਾਲੀ ਦਲ ਦੀ ਟੀਮ ਹੈ, ਬਲਾਕ ਭਿੱਖੀਵਿੰਡ ਦੇ ਸਾਰੇ ਅਕਾਲੀ ਦਲ ਦੇ ਜਿੰਨੇ ਵੀ ਉਮੀਦਵਾਰ ਨੇ, ਉਹਨਾਂ ਦੀਆਂ ਨਾਮਜ਼ਦਗੀਆਂ ਦਾਖਲ ਕਰਵਾ ਰਹੇ ਨੇ। ਔਰ ਬੜੇ ਖੁਸ਼ੀ ਦੀ ਗੱਲ ਹੈ ਔਰ ਬਹੁਤ ਹੀ ਮਾਣ ਵਾ ਕਿ ਇਸ ਮੌਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪ ਆ ਰਹੇ ਨੇ, ਇੱਥੇ ਭਿੱਖੀਵਿੰਡ ਵਿਖੇ ਆ ਰਹੇ ਨੇ, ਤਾਂ ਜੋ ਕਿਸੇ ਤਰ੍ਹਾਂ ਦੀ ਸਰਕਾਰ ਵੱਲੋਂ ਪਰੇਸ਼ਾਨੀ ਨਾ ਦਿੱਤੀ ਜਾਵੇ। ਪਤਾ ਚੱਲਿਆ ਸੀਗਾ ਕਿ ਸਵੇਰੇ ਆ ਕਾਂਗਰਸ ਦੇ ਔਰ ਦੂਸਰੇ ਜਿਹੜੀਆਂ ਹੋਰ ਕੋਈ ਪਾਰਟੀਆਂ ਦੇ ਜਿਹੜੇ ਉਮੀਦਵਾਰ ਆ, ਉਹਨਾਂ ਦੇ ਨਾਲ ਜਿਹੜਾ ਉਹਨਾਂ ਦੇ ਕਾਗਜ਼ ਪਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੌਜੂਦਾ ਸਰਕਾਰ ਨੇ ਬਾਹਰ ਇੱਥੇ ਗੁੰਡੇ ਵੀ ਖਿਲਾਰੇ ਆ। ਮਿਹਰਬਾਨੀ ਹੈ ਸਾਡੇ ਸਤਿਕਾਰਯੋਗ ਚਾਚਾ ਜੀ ਦੀ, ਐਮਐਲਏ ਸਾਹਿਬ ਦੀ, ਪਰ ਸ਼ਾਇਦ ਉਹਨਾਂ ਨੂੰ ਇਸ ਚੀਜ਼ ਦਾ ਭੁਲੇਖਾ ਵਾ ਕਿ ਬਾਕੀਆਂ ਦਾ ਜਿੱਦਾਂ ਕੰਮ ਚੱਲਦਾ, ਉੱਦਾਂ ਸ਼ਾਇਦ ਅਕਾਲੀ ਦਲ ਦੇ ਵਿੱਚ ਵੀ ਚੱਲ ਜਾਊਗਾ। ਅਕਾਲੀ ਦਲ ਦੇ ਨਾਲ ਇੱਕ ਸਾਡਾ ਅਗਵਾਈ ਕਰਨ ਵਾਲਾ ਤਾਕਤ ਲੀਡਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ। ਔਰ ਅਖੀਰਲੀ ਗੱਲ ਕਰਕੇ ਸਮਾਪਤੀ ਕਰੂੰਗਾ ਕਿ ਬੜੀ ਖੁਸ਼ੀ ਹੈ ਕਿ ਜਿੰਨੇ ਵੀ ਇੱਥੇ ਕੈਂਡੀਡੇਟਸ ਅਨਾਉਂਸ ਕੀਤੇ ਗਏ ਨੇ, ਉਹਦੇ ਵਿੱਚ ਸਤਿਕਾਰਯੋਗ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਨੇ ਸਾਰਾ ਜਿਹੜਾ ਵਾ ਆਪਣੀ ਰਾਏ ਦਿੱਤੀ ਹੈ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਕੀਤੇ ਗਏ ਨੇ। ਚਾਹੇ ਉਹ ਅੱਜ ਤੁਹਾਨੂੰ ਪਤਾ ਜੋ ਹਾਲਾਤ ਬਣੇ ਨੇ ਅਕਾਲੀ ਦਲ ਦੇ, ਚਾਹੇ ਪਾਰਟ ਨਹੀਂ ਨੇ, ਪਰ ਸਾਰਾ ਤਜਰਬਾ ਉਹਨਾਂ ਦਾ ਹੈ ਔਰ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਵਾਂ, ਕਿਉਂ ਜੋ ਏਡੇ ਵਧੀਆ ਪਰਿਵਾਰ, ਏਡੇ ਵਧੀਆ ਜਿਨ੍ਹਾਂ ਨੂੰ ਹੁਣ ਤੋਂ ਹੀ ਰਿਸਪਾਂਸ ਮਿਲ ਰਿਹਾ ਵਾ, ਸਾਡੇ ਉਮੀਦਵਾਰਾਂ ਨੂੰ ਅਜਿਹੇ ਨਾਮ ਜਿਹੜੇ ਨੇ, ਅਜਿਹੇ ਚਿਹਰੇ ਦਿੱਤੇ।
ਭਿੱਖੀਵਿੰਡ ਬਲਾਕ ਦੀਆਂ ਕਿੰਨੀਆਂ ਫਾਈਲਾਂ ਜਿਹੜੀਆਂ ਜਮ੍ਹਾਂ ਕਰਵਾਈਆਂ ਜਾ ਰਹੀਆਂ ਅਕਾਲੀ ਦਲ ਵੱਲੋਂ?
ਦੇਖੋ, ਸਾਰੀਆਂ ਜਿੰਨੇ ਵੀ ਬਲਾਕ ਸੰਮਤੀਜ਼ ਦੇ ਜਿੰਨੀਆਂ ਵੀ ਆ, A to Z ਸਾਰੇ ਕੈਂਡੀਡੇਟਸ ਅਸੀਂ ਕਰ ਰਹੇ ਹਾਂ ਔਰ ਇਸ ਦੇ ਨਾਲ ਨਾਲ ਤਰਨਤਾਰਨ ਵਿਖੇ ਜਿਹੜਾ ਵਾ ਉਹ ਦੂਸਰਾ ਜ਼ਿਲ੍ਹਾ ਪ੍ਰੀਸ਼ਦ ਦਾ ਕਰਾ ਰਹੇ ਹਾਂ। ਅਲੋਂਗ ਵਿਦ ਦਸ ਜਿਹੜਾ ਹੈਗਾ ਵਾ ਵਲਟੋਹੇ ਵਿਖੇ ਜਿਹੜੇ ਉੱਥੋਂ ਦੇ ਜਿਹੜੇ ਬਲਾਕ ਸੰਮਤੀ ਦੇ ਕੈਂਡੀਡੇਟਸ ਆ, ਉਹਨਾਂ ਦੀਆਂ ਵੀ ਜਿਹੜੀਆਂ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ।
ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਲਈ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ। 14 ਦਸੰਬਰ ਨੂੰ VOTING ਹੋਵੇਗੀ ਤੇ 17 ਦਸੰਬਰ ਨੂੰ ਨਤੀਜੇ ਐਲਾਨੇ ਜਾਣਗੇ ਤੇ ਹੁਣ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ ਤੇ ਇਹ ਤਸਵੀਰਾਂ ਤਰਨਤਾਰਨ ਦੇ ਭਿੱਖੀਵਿੰਡ ਦੀਆਂ ਨੇ, ਜਿੱਥੇ ਮਾਹੌਲ ਕਾਫੀ ਜ਼ਿਆਦਾ ਗਰਮਾਇਆ, ਜਿਸ ਤੋਂ ਬਾਅਦ ਅਕਾਲੀ ਦਲ ਦੇ ਵਰਕਰਾਂ ਦੇ ਵੱਲੋਂ ਮੇਨ ਚੌਂਕ ਨੂੰ ਜਾਮ ਵੀ ਕਰ ਦਿੱਤਾ ਗਿਆ।
ਤਰਨਤਾਰਨ ਤੋਂ ਰਵੀ ਖਹਿਰਾ, punjabi lok channel.